ਤੁਹਾਨੂੰ ਸੁੱਕਾ ਰਾਸ਼ਨ ਬਹੁਤ ਚਾਹੀਦਾ ਹੈ, ਬਹੁਤ ਵੱਡਾ ਲੰਗਰ ਹੈ ਤੁਹਾਡਾ। ਤੇ ਫਿਰ ਸੰਗਤਾਂ ਜਿਹੜੇ ਲੋਕ ਨੇ, ਜਦੋਂ ਸੌ ਪਿੰਡਾਂ ਦਾ ਪਟਾ ਹੀ ਲਿਖ ਦਿੱਤਾ ਤਾਂ ਆਪਣੇ ਆਪ ਹੀ ਕੱਚਾ ਰਾਸ਼ਨ ਆਇਆ ਕਰੇਗਾ। ਮਹਾਰਾਜ ਕਹਿੰਦੇ ਨਹੀਂ, ਉਹ ਜਿਹੜੇ ਲੰਗਰ ਰਾਜਿਆਂ ਦੇ ਪੈਸਿਆਂ ਨਾਲ ਚੱਲਦੇ ਆ ਨਾ, ਉਹ ਥੋੜੇ ਸਮੇਂ ਵਾਸਤੇ ਹੁੰਦੇ ਆ। ਗੱਜ ਕੇ ਆਖੋ ਸਤਨਾਮ। ਤੇ ਉਹ ਟੈਕਸ ਦੇ ਪੈਸੇ ਜਿਹੜੇ ਆ ਨਾ, ਗਰੀਬਾਂ ਦਾ ਖੂਨ ਨਿਚੋੜਿਆ ਹੁੰਦਾ, ਅਸੀਂ ਉਹਦੇ ਨਾਲ ਲੰਗਰ ਨਹੀਂ ਲਾਉਣਾ। ਇਹ ਮੇਰੇ ਸਿੱਖਾਂ ਦੀ ਧਰਮ ਦੀ ਕਿਰਤ, ਦਸਾਂ ਨੋਹਾਂ ਦੀ ਕਿਰਤ, ਜਿਹੜਾ ਦਸਵੰਧ ਕੱਢਦੇ ਆ ਨਾ, ਇਹ ਦਸਵੰਧ ਦੀ ਪ੍ਰਥਾ ਗੁਰੂ ਅਮਰਦਾਸ ਜੀ ਨੇ ਚਲਾਈ। ਗੱਜ ਕੇ ਆਖੋ ਸਤਨਾਮ। ਸਤਿਗੁਰੂ ਕਹਿੰਦੇ ਮੇਰੇ ਸਿੱਖ ਨੇ ਦਸਵਾਂ ਦਸਵੰਧ ਮੇਰੇ ਕੋਲ ਲੈ ਕੇ ਆਉਣਾ। ਜੇ ਕਿਸੇ ਦੇ ਦਸ ਮਣ ਦਾਣੇ ਹੁੰਦੇ ਆ ਤੇ ਉਹ ਇੱਕ ਮਣ ਸਾਨੂੰ ਭੇਟ ਕਰ ਦਿਓ। ਜੇ ਕਿਸੇ ਦੇ ਪੰਜਾਹ ਮਣ ਦਾਣੇ ਹੁੰਦੇ ਆ ਤੇ ਉਹ ਪੰਜ ਮਣ ਸਾਨੂੰ ਭੇਟ ਕਰ ਦਿਓ। ਜੇ ਸੌ ਮਣ ਹੁੰਦੇ ਆ ਤੇ ਦਸ ਮਣ ਸਾਨੂੰ ਭੇਟ ਕਰ ਦਿਓ। ਮਾਇਆ ਦਾ ਦਸਵੰਧ, ਕੱਚੇ ਰਾਸ਼ਨ ਦਾ ਦਸਵੰਧ, ਜਿਹੜਾ ਜਿਹੜਾ ਵੀ ਸਿੱਖ ਹੈ ਉਹ ਇਸ ਹੁਕਮ ਨੂੰ ਮੰਨੇ। ਇਹ ਸਿੱਖਾਂ ਦੇ ਦਸਵੰਧ ਦੇ ਨਾਲ ਚੱਲਦਾ ਏ। ਤੇ ਮਹਾਰਾਜ ਕਹਿੰਦੇ ਜਿਹੜਾ ਸਿੱਖਾਂ ਦੇ ਦਸਵੰਧ ਨਾਲ ਲੰਗਰ ਚੱਲਦਾ ਏ ਨਾ, ਇਹ ਰਹਿੰਦੀ ਦੁਨੀਆ ਤੱਕ ਚੱਲੇਗਾ। ਗੱਜ ਕੇ ਆਖੋ ਸਤਨਾਮ। ਇਹਦਾ ਕਦੇ ਟੋਟਾ ਨਹੀਂ ਸੰਸਾਰ ਵਿੱਚ ਆਵੇਗਾ। ਕਹਿੰਦੇ ਨੇ ਕਿ ਅਕਬਰ ਬਾਦਸ਼ਾਹ ਕਹਿਣ ਲੱਗਾ, ਮਹਾਰਾਜ ਮੈਂ ਦੋ ਦਿਨ ਹੋਰ ਰਹਿਣਾ ਚਾਹੁੰਦਾ ਹਾਂ, ਮੈਨੂੰ ਤੁਹਾਡੇ ਲੰਗਰ ਨੇ ਖਿੱਚ ਬੜੀ ਪਾਈ ਹੈ। ਮੈਂ ਅੱਜ ਸ਼ਾਮ ਦਾ ਪ੍ਰਸ਼ਾਦਾ ਵੀ, ਕੱਲ੍ਹ ਦਾ ਵੀ ਤੇ ਪਰਸੋਂ ਦਾ ਵੀ ਮੈਂ ਇੱਥੇ ਰਹਿ ਕੇ ਛਕਣਾ, ਨਾਲੇ ਤੁਹਾਡੇ ਦਰਸ਼ਨ ਕਰਾਂਗਾ, ਨਾਲੇ ਤੁਹਾਡੇ ਬਚਨ ਬਿਲਾਸ ਸੁਣਾਂਗਾ, ਫਿਰ ਮੈਂ ਲਾਹੌਰ ਨੂੰ ਜਾਣਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤਿੰਨ ਦਿਨ ਛੱਡ ਕੇ ਦਸ ਦਿਨ ਰਹੋ, ਇਹ ਤੇ ਗੁਰੂ ਦਾ ਲੰਗਰ ਹੈ, ਚੱਲਦਾ ਹੀ ਰਹਿੰਦਾ ਹੈ। ਲੰਗਰ ਦੌਲਤ ਵੰਡੀ ਹੈ, ਰਸ ਅੰਮ੍ਰਿਤ ਖੀਰ ਘਿਆਲੀ, ਇਹ ਤੇ ਗੁਰੂ ਦਾ ਲੰਗਰ ਹੈ, ਚੱਲਦਾ ਹੈ। ਕਹਿੰਦੇ ਨੇ ਕਿ ਜਦੋਂ ਦੂਸਰੇ ਦਿਨ ਲੰਗਰ ਛਕਿਆ ਨਾ ਅਕਬਰ ਬਾਦਸ਼ਾਹ ਨੇ, ਤੇ ਉਹਦਾ ਜਿਹੜਾ ਸੈਨਾਪਤੀ, ਉਹਦਾ ਸਕਾ ਭਤੀਜਾ ਉਹਦਾ ਸੈਨਾਪਤੀ ਸੀ, ਉਹ ਕਹਿੰਦਾ ਮੈਂ ਤੇ ਨਹੀਂ ਦਾਲ ਦੇ ਨਾਲ ਰੋਟੀ ਖਾਣੀ, ਮੈਨੂੰ ਤੇ ਨਹੀਂ ਸਵਾਦ ਲੱਗੀ। ਉਹ ਆਪਣੇ ਸਿਪਾਹੀਆਂ ਨੂੰ ਨਾਲ ਲੈ ਗਿਆ ਤੇ ਸ਼ਿਕਾਰ ਖੇਡਣ ਚਲਿਆ ਗਿਆ। ਜਾਨਵਰ ਮਾਰ ਕੇ ਲਿਆਂਦੇ ਤੇ ਗੋਇੰਦਵਾਲ ਸਾਹਿਬ ਦੇ ਬਾਹਰ ਬਾਹਰ ਡੇਰਾ ਲਾ ਕੇ ਨਾ, ਤੇ ਉੱਥੇ ਲੱਕੜਾਂ ਦੇ ਵਿੱਚ ਅੱਗ ਬਾਲ ਕੇ ਤੇ ਉਹਨੇ ਬਾਹਰ ਹੀ ਆਪਣਾ ਮਾਸ ਪਕਾ ਕੇ ਖਾਧਾ। ਕਹਿੰਦਾ ਮੈਂ ਤੇ ਨਹੀਂ ਖਾਣਾ, ਮੈਨੂੰ ਨਹੀਂ ਸਵਾਦ ਲੱਗਦਾ, ਰੋਜ਼ ਇੱਕੋ ਹੀ ਦਾਲ ਖਾਈ ਜਾਓ, ਪ੍ਰਸਾਦ ਫੁਲਕਾ ਖਾਈ ਜਾਓ, ਅਸੀਂ ਜੰਗ ਯੁੱਧ ਕਰਨੇ ਆ, ਸਾਨੂੰ ਤੇ ਮਾਸ ਦੀ ਲੋੜ ਹੈ। ਤੇ ਕਿਸੇ ਨੇ ਜਾ ਕੇ ਗੁਰੂ ਅਮਰਦਾਸ ਨੂੰ ਦੱਸਿਆ, ਮਹਾਰਾਜ ਉਹ ਜਿਹੜਾ ਅਕਬਰ ਦਾ ਸੈਨਾਪਤੀ ਸੀ ਨਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ, ਉਹਨੇ ਲੰਗਰ ਚੋਂ ਪ੍ਰਸ਼ਾਦਾ ਛਕਣ ਦੀ ਬਜਾਏ ਆਪਣੇ ਅੱਠ ਦਸ ਸਿਪਾਹੀ ਨਾਲ ਲਏ ਨੇ, ਸ਼ਿਕਾਰ ਖੇਡ ਕੇ ਖੇਡ ਕੇ ਆਇਆ, ਜਾਨਵਰ ਮਾਰ ਕੇ ਲਿਆਂਦੇ ਨੇ ਤੇ ਉੱਥੇ ਉਹ ਬਾਹਰ-ਬਾਹਰ ਅੱਗ ਦੇ ਉੱਤੇ ਰਿੰਨ ਰਿੰਨ ਕੇ ਪਕਾ ਪਕਾ ਕੇ ਤੇ ਮਾਸ ਖਾ ਰਹੇ ਨੇ।
ਤੇ ਮਹਾਰਾਜ ਕਹਿੰਦੇ ਜਿਹੜੀ ਗਊ ਹੁੰਦੀ ਨਾ ਗਊ, ਦੂਰੋਂ ਬਛੜਾ ਛੱਡਦੇ ਆ, ਉਹ ਜਾ ਕੇ ਥਣਾਂ ਦੇ ਵਿੱਚੋਂ ਦੁੱਧ ਚੁੰਘਦਾ ਏ, ਤੇ ਜਿਹੜਾ ਚਿੱਚੜ ਹੁੰਦਾ ਉਹ ਥਣ ਦੇ ਕੋਲ ਹੀ ਲੱਗਾ ਹੁੰਦਾ ਹੈਗਾ। ਜਿੱਥੇ ਆਖੋ ਸਤਨਾਮ। ਜਿਹੜਾ ਪਿੱਛੂ ਹੁੰਦਾ ਨਾ ਉਹ ਵੀ ਕੋਲ ਹੀ ਥਣ ਦੇ ਲੱਗਾ ਹੁੰਦਾ, ਪਰ ਉਹ ਦੁੱਧ ਨਹੀਂ ਪੀ ਸਕਦਾ, ਉਹਦੇ ਭਾਗਾਂ ਵਿੱਚ ਲਹੂ ਹੈ, ਉਹਨੇ ਲਹੂ ਪੀਣਾ ਹੈ। ਇਸੇ ਤਰ੍ਹਾਂ ਦਾਦਰ ਤੂੰ ਕਬਹਿ ਨਾ ਜਾ ਨਿਸਰੇ, ਭਖਸ ਸਿਵਾਸ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਖਸਰੇ। ਉਹ ਜਿਹੜਾ ਡੱਡੂ ਹੁੰਦਾ ਹੈ ਨਾ, ਉਹ ਕਮਲ ਦੇ ਫੁੱਲ ਦੇ ਕੋਲ ਹੀ ਰਹਿੰਦਾ, ਪਰ ਖਾਂਦਾ ਜਾਲਾ ਹੀ ਹੈ। ਗੱਜ ਕੇ ਆਖੋ ਸਤਨਾਮ। ਭੌਰਾ ਦੂਰੋਂ ਆ ਕੇ ਉਹਦੀ ਵਾਸਨਾ ਲੈ ਕੇ ਚਲਿਆ ਜਾਂਦਾ। ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਕੋਈ ਗੱਲ ਨਹੀਂ, ਇੱਕ ਦਿਨ ਤੇ ਲੰਗਰ ਛਕਿਆ ਹੀ ਹੈ ਨਾ, ਜਿਹੜਾ ਇੱਕ ਦਿਨ ਦਾ ਛਕਿਆ ਇਹ ਵੀ ਕਰਮ ਖੋਲ ਦਿੰਦਾ। ਗੱਜ ਕੇ ਆਖੋ ਸਤਨਾਮ। ਇਹ ਵੀ ਮੁਕਤੀ ਕਰ ਦਿੰਦਾ ਹੈ। ਕਹਿੰਦੇ ਜਦੋਂ ਤੀਜਾ ਦਿਨ ਬਤੀਤ ਹੋਇਆ ਤੇ ਇੱਕ ਵਾਰ ਬਾਦਸ਼ਾਹ ਨੇ ਵਿਦਾ ਲਈ ਤੇ ਲਾਹੌਰ ਪਹੁੰਚੇ ਨਾ। ਹੁਣ ਇਹਨਾਂ ਨੇ ਕੱਚਾ ਮਾਸ ਰਿੰਨ ਰਿੰਨ ਕੇ ਸੈਨਾਪਤੀ ਨੇ ਖਾਧਾ ਸੀ, ਉਹ ਰਾਤ ਨੂੰ ਅਫਰੇਵਾਂ ਹੋਇਆ ਤੇ ਉਹ ਚੜ੍ਹਾਈ ਕਰ ਗਿਆ, ਮਰ ਗਿਆ। ਗੁਰੂ ਅਮਰਦਾਸ ਜੀਆਂ ਦੇ ਕੋਲ ਖਬਰ ਪਹੁੰਚੀ। ਸਿੱਖਾਂ ਨੇ ਦੱਸਿਆ ਮਹਾਰਾਜ ਜਿਹੜਾ ਸੈਨਾਪਤੀ ਆਇਆ ਸੀ ਨਾ, ਉਹਦਾ ਭਤੀਜਾ ਅਕਬਰ ਬਾਦਸ਼ਾਹ ਦਾ, ਉਹ ਮਰ ਗਿਆ, ਉਹਨੇ ਕੱਚਾ ਮਾਸ ਖਾਧਾ ਇੱਥੇ ਰਿੰਨ ਰਿੰਨ ਕੇ, ਉਹਨੇ ਲੰਗਰ ਦੀ ਬੇਅਦਬੀ ਕੀਤੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਇੱਕ ਦਿਨ ਤੇ ਲੰਗਰ ਛਕਿਆ ਹੀ ਹੈ ਨਾ, ਉਹਦੀ ਵੀ ਮੁਕਤੀ ਹੋਵੇਗੀ। ਗੱਜ ਕੇ ਆਖੋ ਸਤਨਾਮ। ਸਮਾਂ ਛੇਵੇਂ ਪਾਤਸ਼ਾਹ ਦਾ ਆਇਆ। ਬਚਨ ਗੁਰੂ ਅਮਰਦਾਸ ਕਰਦੇ ਨੇ। ਛੇਵੀਂ ਜੋਤ ਵਿੱਚ ਜਦੋਂ ਆਉਂਦੇ ਐ, ਗੁਰੂ ਸਰ ਵਡਾਲੀ ਦੇ ਵਿੱਚ ਗੁਰੂ ਸਾਹਿਬ ਜੀਆਂ ਦਾ ਪ੍ਰਕਾਸ਼ ਹੋਇਆ ਛੇਵੇਂ ਪਾਤਸ਼ਾਹ ਜੀ। ਤੇ ਮਹਾਰਾਜ ਬਾਰਾਂ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬੈਠੇ, ਸ੍ਰੀ ਅਕਾਲ ਤਖਤ ਸਾਹਿਬ ਤੇ ਸੁਭਾਇਮਾਨ ਹੋਏ। ਇੱਕ ਦਿਨ ਪਿੰਡ ਵਾਲਿਆਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਸਾਡੇ ਪਿੰਡ ਦੇ ਆਲੇ ਦੁਆਲੇ ਜਿਹੜਾ ਜੰਗਲ ਹੈ ਨਾ, ਉੱਥੇ ਇੱਕ ਬੜਾ ਹੀ ਵੱਡਾ ਭਿਆਨਕ ਸੂਰ ਰਹਿੰਦਾ ਹੈ, ਤੇ ਮਹਾਰਾਜ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਮਰਦਾ ਨਹੀਂ ਹੈ, ਤੇ ਫਸਲਾਂ ਦਾ ਬੜਾ ਉਜਾੜਾ ਕਰਦਾ ਹੈ, ਕਈ ਬੰਦੇ ਉਹਨੇ ਜ਼ਖਮੀ ਕਰ ਦਿੱਤੇ ਨੇ। ਗੁਰੂ ਮਹਾਰਾਜ ਕਹਿੰਦੇ ਕੱਲ੍ਹ ਆਵਾਂਗੇ ਭਾਈ, ਸਮਾਂ ਬਣਦਾ ਹੁੰਦਾ ਹੈ। ਸਤਿਗੁਰੂ ਸ਼ਿਕਾਰ ਖੇਡਣ ਵਾਸਤੇ ਚੜ੍ਹੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ। ਕਹਿੰਦੇ ਉਹ ਸੂਰ ਨੂੰ ਜਦੋਂ ਮਾਰਿਆ ਨਾ ਮਹਾਰਾਜ ਨੇ, ਮਾਰ ਕੇ ਤੇ ਸਤਿਗੁਰੂ ਕਹਿੰਦੇ ਲਿਆਓ ਸਾਡਾ ਜਲ ਵਾਲਾ ਗੜਬਾ। ਉਹਦੇ ਮਰਦੇ ਹੋਏ ਦੇ ਮੂੰਹ ਦੇ ਵਿੱਚ ਮਹਾਰਾਜ ਨੇ ਜਲ ਪਾਇਆ ਆਪਣੇ ਗੜਬੇ ਦਾ, ਤੇ ਮਹਾਰਾਜ ਕਹਿੰਦੇ ਟੋਆ ਪੱਟੋ, ਇਹਦੇ ਉੱਤੇ ਚਿੱਟੀ ਚਾਦਰ ਪਾਓ ਤੇ ਫਿਰ ਇਹਨੂੰ ਦਫਨਾਈਏ।
ਤੇ ਸਿੱਖ ਪੁੱਛਣ ਲੱਗੇ, ਕਹਿੰਦੇ ਮਹਾਰਾਜ ਅੱਗੇ ਇੰਨੇ ਮਾਰੇ ਤੇ ਕਦੇ ਕਿਸੇ ਨੂੰ ਪਾਣੀ ਤੱਕ ਨਹੀਂ ਪੁੱਛਿਆ, ਨਾ ਪਿਆਇਆ ਤੇ ਨਾ ਹੀ ਏਦਾਂ ਕਿਸੇ ਦਾ ਸੰਸਕਾਰ ਕੀਤਾ, ਤੇ ਮਹਾਰਾਜ ਅੱਜ ਕਿਹੜੀ ਦਿਆਲਤਾ ਆਈ, ਅੱਜ ਕਿਹੜੀ ਖੇਡ ਵਰਤਾਈ ਹੈ? ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈਐ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਸਤਿਗੁਰੂ ਨੂੰ ਜਿਹਾ ਕੋਈ ਇੱਛਦਾ ਤਿਹਾ ਫਲ ਪਾਵੈ ਕੋਏ। ਜਿੱਦਾਂ ਜਿੱਦਾਂ ਦੀ ਕਿਸੇ ਦੀ ਇੱਛਾ ਉਸੇ ਉਸੇ ਤਰ੍ਹਾਂ ਉਹਨੂੰ ਮੁਕਤੀ ਮਿਲਦੀ ਹੈ। ਮਹਾਰਾਜ ਕਹਿੰਦੇ ਭਾਈ ਇਹਦੇ ਨਾਲ ਤੀਸਰੇ ਜਾਮੇ ਵਿੱਚ ਬਚਨ ਕੀਤਾ ਹੋਇਆ ਸੀ, ਗੱਜ ਕੇ ਆਖੋ ਸਤਨਾਮ। ਇਹ ਅਕਬਰ ਬਾਦਸ਼ਾਹ ਦਾ ਸੈਨਾਪਤੀ, ਉਹਦਾ ਭਤੀਜਾ ਸੀ। ਇਹਨੇ ਗੋਇੰਦਵਾਲ ਸਾਹਿਬ ਮਾਸ ਰਿੰਨ ਕੇ ਖਾਧਾ ਸੀ, ਫਾਰਾ ਪੈ ਕੇ ਮਰ ਗਿਆ। ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਕਿ ਇਹਨੇ ਇੱਕ ਦਿਨ ਤੇ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ ਹੈ ਨਾ। ਇਹ ਲੰਗਰ ਸਿੱਖਾਂ ਦੇ ਦਸਵੰਧ ਦਾ ਬਣਦਾ ਹੈ। ਇਹ ਲੰਗਰ ਮਾਈਆਂ ਪਕਾਉਂਦੀਆਂ ਤੇ ਵਾਹਿਗੁਰੂ ਦਾ ਜਾਪ ਕਰਕੇ ਪਕਾਉਂਦੀਆਂ। ਇਹ ਮਾਈਆਂ ਜਦੋਂ ਲੰਗਰ ਬਣਾਉਂਦੀਆਂ ਨੇ, ਸਬਜ਼ੀਆਂ ਦਾਲਾਂ ਬਣਾਉਂਦੀਆਂ ਤੇ ਵਾਹਿਗੁਰੂ ਦਾ ਜਾਪ ਕਰਕੇ ਬਣਾਉਂਦੀਆਂ ਨੇ। ਇਹ ਲੰਗਰ ਜਦੋਂ ਗੁਰੂ ਕਿਆਂ ਦੇ ਕੋਲ ਲਿਆਉਂਦੇ ਆ ਤੇ ਭੋਗ ਲੱਗਦਾ ਏ। ਇਹ ਲੰਗਰ ਬੜਾ ਪਵਿੱਤਰ ਸੀ, ਇਹਨੇ ਇੱਕ ਦਿਨ ਛਕਿਆ। ਸਤਿਗੁਰੂ ਕਹਿੰਦੇ ਤੀਸਰੇ ਜਾਮੇ ਵਿੱਚ ਬਚਨ ਕੀਤਾ ਸੀ, ਇਹਦੀ ਮੁਕਤੀ ਕਰਾਂਗੇ। ਇਹਨੇ ਇੱਕ ਦਿਨ ਗੁਰੂ ਨਾਨਕ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ ਹੋਇਆ ਹੈ। ਉਹ ਲੰਗਰ ਹੁੰਦਾ ਸੀ। ਅੱਜ ਵੀ ਤੁਸੀਂ ਦਰਬਾਰ ਸਾਹਿਬ ਜਾਓ ਨਾ, ਤੇ ਉੱਥੇ ਜਿਹੜਾ ਲੰਗਰ ਬਣਦਾ ਤੇ ਉੱਥੇ ਨਾਮ ਜਪਿਆ ਜਾਂਦਾ, ਸਿਮਰਨ ਹੁੰਦਾ, ਵਾਹਿਗੁਰੂ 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 ਮਾਈਆਂ ਸਿਮਰਨ ਕਰਦੀਆਂ। ਉੱਥੇ ਗੱਲਾਂ ਕਰਨ ਦਾ ਨਹੀਂ ਉੱਥੇ ਇਜਾਜ਼ਤ ਹੈ ਕਿਸੇ ਨੂੰ। ਤੇ ਜੇ ਕਿਤੇ ਇਹੀ ਮਰਿਆਦਾ ਅਸੀਂ ਆਪਣੇ ਘਰਾਂ ਵਿੱਚ ਲਾਗੂ ਕਰ ਲਈਏ ਨਾ, ਤੇ ਅੱਧੇ ਕਲੇਸ਼ ਉਦਾਂ ਹੀ ਖਤਮ ਹੋ ਜਾਣਗਾ। ਜੇ ਕਿ ਆਖੋ ਸਤਨਾਮ। ਇਹੀ ਮਰਿਆਦਾ ਕਿਤੇ ਘਰਾਂ ਵਿੱਚ ਲਾਗੂ।